ਲੈ ਕੇ ਕਹਿੰਦੇ ਆ ਤੇ ਪੁਲਿਸ ਵਾਲੇ ਜਿਹੜੇ ਵਿੱਚੇ ਮੁਲਾਜ਼ਮ ਹੈ, ਜਿਹੜੇ ਵਿੱਚੇ ਕੋਈ ਕਾਲੀਆਂ ਭੀੜੀਆਂ ਬੈ- ਭੇਡਾਂ ਬੈਠੀਆਂ ਨੇ ਇਹਨਾਂ ਕੋਲ ਹਿੱਸਾ ਲੈਣ ਵਾਲੀਆਂ ਜਾਂ ਮਹੀਨਾ ਲੈਣ ਵਾਲੀਆਂ, ਉਹ ਇਹਨਾਂ ਨੂੰ ਪਹਿਲਾਂ ਹੀ ਜਿਹੜੀ ਸੂਚਨਾ ਦੇ ਦਿੰਦੇ ਨੇ ਵੀ ਅੱਜ ਅਸੀਂ ਤੁਹਾਡੇ ਕੋਲ ਆ ਰਹੇ ਹਾਂ ਔਰ ਤੁਸੀਂ ਆਦਾ ਮਾਲ ਜਿਹੜਾ ਹੈਗਾ ਆਸੇ-ਪਾਸੇ ਕਰ ਲਓ।
ਜਾਣੇ ਦਾ ਨਸ਼ਾ ਬੰਦ ਕੀਤਾ ਜਾਂ ਸਾਡੀ ਗਲੀ ਵਿੱਚੋਂ, ਇਹ ਅਸੀਂ ਤਾਂ ਧਰਨਾ ਲਾਵਾਂਗੇ ਉੱਥੇ ਸੜਕ ਦੇ ਉੱਤੇ। ਸਾਡੇ ਘਰ ਉਜੜੇ ਜਾਂਦੇ, ਸਾਡੇ ਨਿੱਕੇ ਨਿੱਕੇ ਬੱਚੇ ਨੇ ਵਿਗਾੜਤੇ ਨੇ ਜਦੋਂ ਦੀ ਆਈ ਹੈ।
ਤੁਹਾਡੇ ਲੜਕੇ ਦਾ ਘਰ ਉੱਜੜ ਗਿਆ?
ਹਾਂ, ਸਾਡੇ ਲੜਕੇ ਦਾ ਘਰ ਉੱਜੜ ਗਿਆ, ਇਹਨੇ ਉਜਾੜਾ ਜਨਾਨੀ ਨੇ। ਇਹ ਜਦੋਂ ਦੀ ਆਈ ਉਦੋਂ ਤਾਂ ਸਾਡੀ ਗਲੀ 'ਚ ਨਸ਼ਾ ਵਿਕਣ ਲੱਗਾ ਕਿ ਪਹਿਲਾਂ ਨਸ਼ਾ ਤਾਂ ਕੋਈ ਨਾ ਸੱਦ ਕੋਈ ਨਹੀਂ ਗਾ ਸੀ, ਜਦੋਂ ਦੀ ਆਈ ਉਦੋਂ ਤਾਂ ਨਸ਼ਾ ਵਿਕਣ ਲੱਗਾ ਇੱਥੇ।
ਕਿੱਥੋਂ ਆਏ?
ਇਹ ਖਾਲੀ ਨੇ ਪੱਤੇ।
ਅੱਛਾ।
ਹਾਂ ਵੀ ਖਾਲੀ ਪੱਤੇ ਨੇ, ਆਹ ਚੀਜ਼ ਹੈ।
ਅੱਛਾ, ਇਹ ਪੱਤੇ ਕਿੱਥੋਂ ਲੈ ਕੇ ਆਏ ਹੋ?
ਆ ਗਲੀ ਚ ਚੱਕੇ ਨੇ।
ਅੱਛਾ।
ਇਹ ਤਾਂ ਖਾ ਇੱਕ ਦੂਜੇ ਤੋਂ ਖਾਂਦੇ ਨੇ, ਇਹ ਕੱਢਦੇ ਨੇ ਪੱਤੇ, ਛੱਡ ਛੱਡ ਛੱਡਦੇ ਨੇ ਬਸ।
ਕੀ ਆ ਕੀ ਆ ਚਲੋ ਕਲਾ।
ਕਹਿੰਦੇ ਵੀ ਅਸੀਂ ਨਸ਼ਾ ਵੇਚ ਨਹੀਂ ਵੇਚਣਾ ਰਹਿ ਕੇ ਵੇਚਦੇ ਜੀ। ਅਸੀਂ ਕਈ ਵਾਰ ਰੋਕਿਆ ਵੀ ਸਾਡੇ ਨਸ਼ੇ ਨਸ਼ੇ ਗਲੀ ਚ ਕਰ ਦੋ ਬੰਦ, ਵੀ ਨਸ਼ੇ ਗਲੀ ਚ ਨਹੀਂ ਵਿਕਣਾ ਚਾਹੀਦਾ।
ਮੁੰਡਾ ਰਹਿ ਕੇ ਸਾਡੇ ਕੋਲ ਜਾਂਦਾ ਤੇ ਖਾਂਦਾ ਤੋਂ ਕੁੜੀ ਆ ਤੇ ਪੇਕਿਆਂ ਤੇ ਬੈਠੀ, ਮਹੀਨਾ ਹੋ ਗਿਆ ਨਹੀਂ ਆਈ। ਇਸ ਪ੍ਰੈਗਿਆਂ ਕਾਰਨ, ਨਸ਼ੇ ਕਾਰਨ ਤੇ ਸਾਨੂੰ ਬਹੁਤ ਕੁੜੀਆਂ ਜਵਾਨਾਂ ਨੇ ਅਸੀਂ ਬਾਹਰ ਕੰਮ ਭੱਠੇ ਦੇ ਲੇਬਰ ਤੇ ਜਾਵੀਦਾ ਤੇ ਰਾਤ ਨੂੰ ਅਸੀਂ ਸੱਤ ਵੱਜ ਜਾਂਦੇ ਨੇ, ਅੱਠ ਵੱਜ ਜਾਂਦੇ ਨੇ, ਠੀਕ ਹੈ। ਸਾਡੀਆਂ ਕੁੜੀਆਂ ਕੱਲੀਆਂ ਘਰੇ ਹੁੰਦੀਆਂ ਨੇ ਤੇ ਨਸ਼ੇ ਆਂਦੇ ਨਹੀਂ ਵਾਧੂ।
ਇਹ ਲੱਗ ਗਈ ਸੀ, ਇਹਨਾਂ ਖਵਾ ਦਿੱਤਾ ਸੀਗਾ ਤੇ ਉਦੋਂ ਬਾਅਦ ਫਿਰ ਛੁੱਟੇ ਨਹੀਂ ਗਏ।
ਕਿੰਨੇ ਖਾਂਦੇ ਰਹੇ ਦਿਨ 'ਚ?
ਦਿਨ ਚ ਪੱਤਾ ਪੱਤਾ, ਡੇਢ ਡੇਢ ਪੱਤਾ।
ਇੱਕ ਪੱਤਾ ਖਾ ਜਾਂਦੇ?
ਹਾਂਜੀ।
ਮਤਲਬ ਦਸ ਕੈਪਸੂਲ?
ਹਾਂਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਕੌਰ।
ਜੀ, ਕੀ ਕਹਿਣਾ ਚਾਹੁੰਦੇ ਹੋ ਜੋ
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਨਸ਼ੇ ਵੇਚਦੀ ਏ ਤੇ ਕੁੜੀਆਂ ਲੰਘਦੀਆਂ ਟੱਪਦੀਆਂ ਨੂੰ ਗਾਲਾਂ ਕੱਢਦੀ ਏ, ਇੱਟ ਰੋੜਾ ਨਾ ਲਈ ਤੇ ਇੱਟ ਰੋੜਾ ਮਾਰਦੀ ਏ। ਜੇ ਮੁੰਡਾ ਦਾ ਵਿਆਹ ਕੀਤਾ, ਜੇ ਮਹੀਨਾ ਨਹੀਂ ਹੋਇਆ ਵਿਆਹ ਨੂੰ, ਇਹ ਪ੍ਰੈ ਕੇ ਮੁੰਡੇ ਨੂੰ ਸ- ਘਰੇ ਸੱਦ ਸੱਦ ਖਵਾਉਂਦੀ ਸੀ ਤੇ ਇਹਨੂੰ ਅਸੀਂ ਰੋਕਦੇ ਸੀ, ਰੁਕਦੀ ਨਹੀਂ ਸੀ, ਨਾ ਮੁੰਡੇ ਰੁਕਦਾ ਸੀ ਨਾ ਰੁਕਦੀ ਸੀ। ਹੁਣ ਮਹੀਨਾ ਹੋ ਗਿਆ ਨੂੰਹ ਨੂੰ ਗਈ ਨੂੰ, ਮੈਂ ਚਾਰ ਪੰਜ ਲੱਖ ਰੁਪਈਆ ਲਾਇਆ ਏ ਤੇ ਇਹਨੇ ਇਹ ਨਹੀਂ ਕਿਹਾ ਵੀ ਕਾਕਾ ਤੁਹਾਡੇ ਘਰੇ ਰਿਹਾ ਕਰ, ਸੱਦਣ ਆਦੇ ਮੁੰਡੇ ਨੂੰ ਅੰਦਰ ਲੁਕੋ ਲੈਂਦੀ ਸੀ ਤੇ ਨਾ ਦੂਜਾ ਮੁੰਡੇ ਨੂੰ ਘਰੋਂ ਬਾਹਰ ਨਿਕਲ ਲੈਂਦੀ ਸੀ। ਉਲਟੀ ਕੁੜੀਆਂ ਜਾਂਦੀਆਂ ਸੀ, ਕੁੜੀਆਂ ਨੂੰ ਗਾਲਾਂ ਕੱਢਦੀ ਏ। ਜੇ ਕੁੜੀਆਂ ਲੰਘ ਪੈਣ ਤੇ ਅੱਗੋਂ ਆਂਦੀ ਐਂ ਕਰਦੇ ਹੁੰਦੀ, ਉਹ ਕਰਦੇ ਹੁੰਦੀ, ਧੀ ਦੀ ਗਾਲ ਕੱਢਦੀ, ਧੀ ਦੀ ਗਾਲ ਤੇ ਬੜਾ ਬੋਲਦੀ ਨੀ ਇਹ।
ਭੈਣ ਜੀ, ਤੁਹਾਡਾ ਲੜਕਾ ਜਿਹਦੇ?
ਹਾਂ, ਮੇਰਾ ਲੜਕਾ ਹੈ। ਹਾਂ, ਮੱਘਰ ਦੀ ਪੱਚੀ ਨੂੰ ਮੈਂ ਵਿਆਹ ਕੀਤਾ, ਦਸ ਤਰੀਕ ਨੂੰ ਬਾਰ੍ਹਵੇਂ ਮਹੀਨੇ ਦਸ ਤਰੀਕ ਨੂੰ ਮੈਂ ਵਿਆਹ ਕੀਤਾ ਹੈ। ਇਹਨੇ ਕੁੜੀ ਨੇ ਮੇਰਾ ਘਰ ਉਜਾੜ ਦਿੱਤਾ ਪੁੱਤਰ ਦਾ। ਇਹ ਕੁੜੀ ਘਰੇ ਸੱਦ ਸੱਤ ਮੁੰਡੇ ਨੂੰ ਸੱਦੀ ਸੀ, ਹੌਲੇ ਜਾਂਦੀ ਆ ਜਾ। ਮੈਂ ਕਈ ਵਾਰ ਲੁੱਕ ਤੇ ਵੇਖਣਾ ਦੀ ਸੀ, ਅੰਦਰ ਵਾੜ ਲੈਂਦੀ ਸੀ। ਹੌਲੇ ਜੇ ਕੰਧ ਤੂੰ ਪ੍ਰੇਗਾ ਥਾਂ ਦੀ ਮੋਰੇ ਵਿੱਚੋਂ ਤੇ ਚੱਲ ਵੀ ਚਾ ਖਾ ਜਾਂਦਾ ਮੁੰਡਾ ਭਜਦਾ ਸੀ। ਕੁੜੀ ਕਦੀ ਐਂ ਮਗਰ ਪੈਂਦੀ ਸੀ, ਕਦੀ ਐਂ ਪੈਂਦੀ ਸੀ, ਮੁੰਡਾ ਸਾਡਾ ਟਿਕਦਾ ਨਹੀਂ ਸੀ। ਇਹਨੇ ਬੜਾ ਖਰਾਬ ਕੀਤਾ ਜਨਾਨੀ ਨੇ ਸਾਨੂੰ। ਇਹਦਾ ਪ੍ਰੈ ਕੇ ਬੰਦ ਕੀਤੇ ਜਾਣ, ਇਹਦਾ ਨਸ਼ਾ ਬੰਦ ਕੀਤਾ ਜਾਂ ਸਾਡੀ ਗਲੀ ਵਿੱਚੋਂ, ਇਹ ਅਸੀਂ ਤਾਂ ਧਰਨਾ ਲਾਵਾਂਗੇ ਉੱਥੇ ਸੜਕ ਦੇ ਉੱਤੇ। ਸਾਡੇ ਘਰ ਉਜੜੇ ਜਾਂਦੇ, ਸਾਡੇ ਨਿੱਕੇ ਨਿੱਕੇ ਬੱਚੇ ਨੇ ਵਿਗਾੜਤੇ ਨੇ ਜਦੋਂ ਦੀ ਆਈ ਹੈ।
ਤੁਹਾਡੇ ਲੜਕੇ ਦਾ ਘਰ ਉੱਜੜ ਗਿਆ?
ਹਾਂ, ਸਾਡੇ ਲੜਕੇ ਦਾ ਘਰ ਉੱਜੜ ਗਿਆ, ਇਹਨੇ ਉਜਾੜਾ ਜਨਾਨੀ ਨੇ। ਇਹ ਜਦੋਂ ਦੀ ਆਈ ਉਦੋਂ ਤਾਂ ਸਾਡੀ ਗਲੀ 'ਚ ਨਸ਼ਾ ਵਿਕਣ ਲੱਗਾ ਕਿ ਪਹਿਲਾਂ ਨਸ਼ਾ ਤਾਂ ਕੋਈ ਨਾ ਸੱਦ ਕੋਈ ਨਹੀਂ ਗਾ ਸੀ, ਜਦੋਂ ਦੀ ਆਈ ਉਦੋਂ ਤਾਂ ਨਸ਼ਾ ਵਿਕਣ ਲੱਗਾ ਇੱਥੇ।
ਕਿੱਥੋਂ ਆਏ?
ਇਹ ਅਹ, ਰਹਿੰਦੀ ਤਾਂ ਅੱਗੇ ਵਾਂਢੇ ਰਹੀ ਏ, ਅਹ, ਇਹਦਾ ਘਰ ਤਾਂ ਉਧਰ ਹੈਗਾ, ਇਹਦਾ ਨਨਾਣਾ ਉਧਰ ਰਹਿੰਦੀ ਇਹਨੂੰ ਤੇ ਇਹ ਪਹਿਲਾਂ ਪਾਸੇ ਰਹੀ ਹੈ, ਹੁਣ ਆਈ ਇੱਥੇ ਸਾਲ ਦੋ ਕੁ ਸਾਲ ਹੋ ਗਏ ਨੂੰ ਆਈ ਨੂੰ।
ਤੇ ਕੋਠੇ ਕੋਠੇ ਡਿੱਗ ਪਏ ਸੀ ਤੇ ਇੱਥੋਂ ਗਈ ਚਲੀ ਸੀ ਤੇ ਫਿਰ ਦੁਬਾਰਾ ਇਹਨੇ ਕੋਠੇ ਪਾਏ, ਇਹਨਾਂ ਦੀ ਸੱਸ ਸੁੱਸ ਮੁੱਕ ਗਈ ਤੇ ਉਹਤੋਂ ਬਾਅਦ ਆਈ ਇੱਥੇ।
ਜੀ।
ਤੇ ਇਹਨੇ ਜਦੋਂ ਦੀ ਆਈ, ਉਦੋਂ ਤੋਂ ਸਾਡੀ ਗਲੀ 'ਚ ਨਸ਼ਾ ਵਿਕਦਾ। ਅੱਗੇ ਕੋਈ ਨਸ਼ੇ ਦਾ ਨਾਂ ਪਤਾ ਤੇ ਕੋਈ ਨਹੀਂ ਹੈਗਾ, ਸਾਡਾ ਕੋਈ ਦਾਰੂ ਵੀ ਨਹੀਂ ਪੀਂਦਾ ਸੀ। ਤੇ ਹੁਣ ਇਹਦੇ ਕਾਰਨ ਦਾਰੂ ਪੀਂਦੇ ਨੂੰ ਤੇ ਨਸ਼ਾ ਰਹਿ ਕੇ ਖਾਂਦੇ ਨੂੰ, ਗੋਲੀਆਂ ਖਾਂਦੇ ਨੂੰ, ਨਸ਼ਾ ਰੱਜ ਖਾਂਦਾ ਸਾਡਾ ਮੁੰਡਾ। ਤੇ ਸਾਡੀ ਕੁੜੀ ਰੁੱਸ ਕੇ ਬੈਠੀ ਆਂਦੀ, ਉਹ ਜਨਾਨੀ ਪਰਹਿ ਕੇ ਵੇਚਦੀ, ਉਹਦੇ ਕੋਲ ਪਰਹਿ ਕੇ ਖਾਂਦਾ, ਉਹਦੇ ਕੋਲ ਆਂਦਾ ਜਾਂਦਾ ਹੈ। ਉਹ ਗੱਲਾਂ ਪੁੱਠੀਆਂ ਸਿੱਧੀਆਂ ਕਰਦੀ ਸਾਡੇ ਮੁੰਡੇ ਬਾਰੇ। ਤੇ ਸਾਡੀ ਕਾਰਵਾਈ ਕੀਤੀ ਜਾਵੇ, ਨਾ ਕੀਤੀ ਗਈ ਤੇ ਅਸੀਂ ਤੇ ਸੜਕ ਤੇ ਧਰਨਾ ਲਾਵਾਂਗੇ। ਸਾਡੇ ਮੁੰਡੇ ਨੂੰ ਇਹਨੇ ਵਿਗਾੜਤਾ। ਮੇਰਾ ਨਿੱਕਾ ਜਿਹਾ ਪੁੱਤਰ, ਮੇਰਾ ਇੱਕੋ ਪੁੱਤਰ ਹੈਗਾ ਹੈ ਤੇ ਮੇਰੇ ਧੀਆਂ ਲੰਘਦੀਆਂ ਤਾਂ ਗਾਲਾਂ ਕੱਢਦੀ, ਅੱਗੋਂ ਆਂਦੀ ਤੁਹਾਨੂੰ ਹੀ ਕਰਦੇ ਆਉਂਦੀ, ਉਹ ਕਰਦੇ ਆਉਂਦੀ ਹੈ। ਅਸੀਂ ਤਿੰਨ ਚਾਰ ਘਰ ਹੈਗੇ ਆ ਸਾਡੇ ਮਗਰ। ਅੱਜ ਕੋਈ ਪਿੰਡ ਵਿੱਚ ਬੋਲਿਆ ਨਾ, ਪਹਿਲਾਂ ਸਾਲ ਇਹਨੂੰ ਸੁਧਾਰਦੀ ਐ ਅਸੀਂ।
ਤੁਹਾਡੇ ਪਿੰਡ ਦੇ ਸਰਪੰਚ ਕੀ ਕਹਿੰਦੇ ਆ?
ਸਰਪੰਚ ਕਹਿੰਦਾ ਤੁਸੀਂ ਇਹ ਕਾਰਵਾਈ ਕਰੋ।
ਹਾਂ, ਤਾਂ ਮੈਂ
ਹਾਂ, ਉਹ ਕਹਿੰਦਾ ਤੁਹਾਡੇ ਨਾਲ ਆ, ਪੁਲਿਸ ਨਹੀਂ ਸੁਣਦੀ ਇਹ ਆਂਦੀ ਪੁਲਿਸ ਸਾਡਾ ਕੀ।
ਰਾਜ ਕੌਰ ਹੈ।
ਜੀ।
ਹਾਂਜੀ।
ਇਸ ਗੱਲੋਂ ਅੱਜ ਇਕੱਠੇ ਹੋਏ ਪਿੰਡ?
ਸਰ, ਅਸੀਂ ਇਸ ਗੱਲ ਇਕੱਠੇ ਹੋਏ ਹਾਂ ਵੀ ਸਾਡੀ ਗਲੀ 'ਚ ਨਸ਼ਾ ਆਮ ਵਿਕਦਾ ਪਿਆ। ਕੁਝ ਦਿਨ ਪਹਿਲੇ ਅਸੀਂ ਇਹਨਾਂ ਨੂੰ ਗੁਆਂਢੀਆਂ ਨੂੰ ਨਸ਼ੇ ਤੋਂ ਰੋਕਾ ਸੀ ਤੇ ਸਾਡੇ ਨਾਲ ਇਹਨਾਂ ਨੇ ਬਹੁਤ ਲੜਾਈ ਕੀਤੀ ਏ ਤੇ ਅਸੀਂ ਫਿਰ ਚੁੱਪ ਕਰ ਗਏ ਸੀ। ਤੇ ਫਿਰ ਵਿੱਚ ਬੋਲੇ ਨੇ ਤੇ ਮੇਰੇ ਘਰ ਵਾਲਾ ਦੁਕਾਨ ਤੇ ਗਿਆ, ਭੱਠੇ ਤੋਂ ਆਏ ਸੀ ਅਸੀਂ ਤੇ ਇਹਨੂੰ ਸਬਜ਼ੀ ਲੈਣ ਭੇਜਿਆ ਤੇ ਇਹਦੇ ਮਗਰੋਂ ਦੀ ਆ ਕੇ ਨਾ ਤੇ ਇਹਦੇ ਗਲਮੇ ਤੇ ਫੜ ਕੇ ਗਲ ਪੈ ਗਏ ਨੇ ਤੇ ਮਗਰੋਂ ਦੀ ਆ ਕੇ ਕੋਈ ਚੀਜ਼ ਮਾਰੀ ਨੇ, ਕਾਪੇ ਤਰ੍ਹਾਂ ਹੈਗੀ ਸੀ ਤੇ ਇਹਨੂੰ ਮਾਰ ਕੇ ਤੇ ਡਿੱਗ ਪਿਆ ਤੇ ਸਾਨੂੰ ਇਹਦਾ ਕੁਛ ਨਹੀਂ ਪਤਾ ਲੱਗਾ ਵੀ ਇਹਦੇ ਨਾਲ ਕੀ ਹੋਇਆ ਤੇ ਕੀ ਨਹੀਂ। ਤੇ ਅਸੀਂ ਉਸ ਤੋਂ ਬਾਅਦ ਇਹਨੂੰ ਹਸਪੀਟਲ ਲੈ ਗਏ ਸੀ, ਉਹਨਾਂ ਵੀ ਸਾਨੂੰ ਜਵਾਬ ਦਿੱਤਾ ਹੈ ਦਾਖਲ ਕਰਨ ਤੋਂ, ਕਹਿੰਦੇ ਤੁਸੀਂ ਇਹਨੂੰ ਫਰੀਦਕੋਟ ਲੈ ਜਾਓ। ਇਹ ਨਸ਼ੇ ਕਾਰਨ ਸਾਰਾ ਕੰਮ ਹੁੰਦਾ ਪਿਆ ਸਾਡੀ ਗਲੀ ਦੇ ਵਿੱਚ, ਨਸ਼ਾ ਕੋਈ ਵੀ ਰੁਕਦਾ ਨਹੀਂ ਪਿਆ ਇੱਥੇ ਤੇ ਸਾਨੂੰ ਬਹੁਤ ਇਹਨਾਂ ਦੀ ਤੰਗੀ ਹੈ, ਬਹੁਤ ਪਰੇਸ਼ਾਨੀ ਸਾਨੂੰ ਇਹ ਨਸ਼ੇ ਕਾਰਨ ਤੇ ਸਾਡੇ ਮ, ਪਿੰਡ 'ਚ ਵੀ ਸੁਣਵਾਈ ਸਾਡੀ ਕਿਧਰੇ ਨਹੀਂ ਹੁੰਦੀ ਪਈ।
ਸਰਪੰਚ ਸਾਹਿਬ ਨੂੰ ਮਿਲੇ ਸੀ?
ਹਾਂਜੀ, ਸਰਪੰਚ ਸਾਹਿਬ ਨੂੰ ਮਿਲੇ ਸੀ, ਕੋਈ ਕਈ ਦਿਨ ਪਹਿਲਾਂ ਉਹਨਾਂ ਨੂੰ ਕਿਹਾ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਵੀ ਗਿਆ ਹੈ ਵੀ ਤੁਸੀਂ ਇਹ ਬੰਦ ਕਰ ਦਿਓ ਕੰਮ ਤੇ ਅੱਗੋਂ ਕਹਿੰਦੇ ਨੇ ਅਸੀਂ ਤੁਹਾਨੂੰ ਮਾਰ ਦੇਣਾ, ਤੁਸੀਂ ਸਾਡਾ ਕੀ ਕਰ ਲਓ, ਤੇ ਥਾਣਾ ਪਿਆ ਜਿੱਥੇ ਮਰਜ਼ੀ ਚਲੇ ਜਾਓ। ਸਾਨੂੰ ਕਹਿੰਦੇ ਨੇ ਸ਼ਰੇਆਮ ਵੇਚਾਂਦੇ, ਧਮਕੀਆਂ ਦਿੱਤੀਆਂ ਜਾਂਦੀਆਂ ਨੇ ਸਾਨੂੰ ਜਾਨ ਤੋਂ ਮਾਰਨ ਦੀਆਂ। ਹਾਂਜੀ।
ਕੀ ਨਾਮ ਉਹਨਾਂ ਦਾ ਜੀ?
ਉਹਨਾਂ ਦਾ ਨਾਮ ਮੋਨਕਾ ਰਾਣੀ ਹੈ ਤੇ ਬਲਦੇਵ ਸਿੰਘ ਦੀ ਵਾਈਫ ਹੈ।
ਕੀ ਨਸ਼ਾ ਵੇਚਦੇ ਆ?
ਨਸ਼ਾ ਚਿੱਟਾ ਤੇ ਪ੍ਰੈਗੇ ਵੇਚਦੇ ਨੇ। ਹਾਂਜੀ।
ਪਿੰਡ ਕਿਹੜਾ ਜੀ?
ਪਿੰਡ ਮੋਹਰ ਸਿੰਘ ਵਾਲਾ।
ਪੁਲਿਸ ਪ੍ਰਸ਼ਾਸਨ ਨੇ ਇਹਦੇ ਬਾਰੇ ਦੱਸਿਆ ਸੀਗਾ?
ਪੁਲ- ਪੁਲਿਸ ਪ੍ਰਸ਼ਾਸਨ ਕੋਲ ਗਏ ਸੀ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਆ?
ਉਹ ਕਹਿੰਦੇ ਨੇ ਕਾਰਵਾਈ ਕਰਾਂਗੇ, ਅਜੇ ਤੱਕ ਕਾਰਵਾਈ ਕੁਝ ਵੀ ਨਹੀਂ ਹੋਈ। ਹਾਂਜੀ।
ਸ਼ਰੇਆਮ ਤੁਹਾਡੇ ਪਿੰਡ ਨਸ਼ਾ ਵੇਚਦੇ?
ਹਾਂਜੀ, ਸ਼ਰੇਆਮ ਵਿਕਦਾ ਪਿਆ। ਦੀ ਜੇ ਨਸ਼ੇ ਪਰ ਮੈਨੂੰ ਰੋਕਾ ਜੇ ਤਾਂ ਤੇ ਮੈਂ ਥਾਣੇ ਚਲੀ ਜਾਵਾਂ ਦੀ ਕੱਪੜੇ ਪਾੜ ਕੇ ਤੇ ਮੈਂ ਬਲਾਤਕਾਰ ਦਾ ਕੇਸ ਤੁਹਾਡੇ ਤੇ ਪਾ ਦੇਣਾ ਹੈ।
ਜੀ।
ਤੇ ਉਦੋਂ ਫਿਰ ਧਮਕੀਆਂ ਦਿੰਦੀ ਤੇ ਫਿਰ ਡਰਦਾ ਹੋਇਆ ਕੋਈ ਨਾਂ ਨਹੀਂ ਲੈਂਦਾ ਇਹਨਾਂ ਨੂੰ ਤੇ ਸਾਰੇ ਇਹਦੇ ਤੋਂ ਫਿਰ ਡਰ ਜਾਂਦੇ ਨੇ ਇਸ ਗੱਲ ਪਿੱਛੇ।
ਜੀ।
ਹਾਂਜੀ, ਵੀ ਨਸ਼ੇ ਤਾਂ ਮੈਨੂੰ ਕੋਈ ਨਾ ਰੋਕੇ, ਵੀ ਹੁਣ ਅਸੀਂ ਸਾਰੇ ਇਕੱਠੇ ਹੈਗੇ ਆ, ਸਾਨੂੰ ਕੋਈ ਇਹਦਾ ਡਰ ਨਹੀਂ ਹੈਗਾ ਤੇ ਸਾਡੀ ਸੁਣਵਾਈ ਜ਼ਰੂਰ ਕੀਤੀ ਜਾਵੇ।
ਹਾਂਜੀ।
ਕਿਹੜਾ ਪਿੰਡ ਹੈ ਜੀ?
ਮੋਹਰ ਸਿੰਘ ਵਾਲਾ।
ਭੈਣ ਜੀ, ਕਿਉਂ ਅੱਜ ਇਕੱਠੇ ਹੋਏ ਪਿੰਡ ਮੋਹਰ ਸਿੰਘ ਵਾਲਾ?
ਇਕੱਠੇ ਅਸੀਂ ਇਸ ਕਾਰਨ ਹੋਏ ਹਾਂ ਵੀ ਸਾਡੇ ਪਿੰਡ ਬਹੁਤ ਨਸ਼ਾ ਵਿਕਦਾ ਹੈ ਤੇ ਸਾਡੇ ਭਰਾ ਪੁੱਤਰ ਵੀ ਬਹੁਤ ਵਿਗੜੇ ਜਾਂਦੇ ਨੇ। ਤੇ ਅਸੀਂ ਹੁਣ ਪਿਛਲੇ ਮਹੀਨੇ ਵੀ ਵਿਆਹ ਕੀਤਾ ਸੀ ਮੁੰਡੇ ਦਾ, ਤੇ ਉਹ ਕੁੜੀ ਨੂੰ ਕਿਹਾ ਨੇ ਵੀ ਇਹ ਮੁੰਡਾ ਪਰਹਿ ਕੇ ਸਾਡੇ ਕੋਲ ਜਾਂਦਾ ਤੇ ਖਾਂਦਾ, ਤੇ ਉਹ ਕੁੜੀ ਆ ਤੇ ਪੇਕਿਆਂ ਤੇ ਬੈਠੀ, ਮਹੀਨਾ ਹੋ ਗਿਆ ਨਹੀਂ ਆਈ। ਇਸ ਪ੍ਰੈਗਿਆਂ ਕਾਰਨ, ਨਸ਼ੇ ਕਾਰਨ ਤੇ ਸਾਨੂੰ ਬਹੁਤ ਕੁੜੀਆਂ ਜਵਾਨਾਂ ਨੇ, ਅਸੀਂ ਬਾਹਰ ਕੰਮ ਭੱਠੇ ਦੇ ਲੇਬਰ ਤੇ ਜਾਵੀਦਾ ਤੇ ਰਾਤ ਨੂੰ ਅਸੀਂ ਸੱਤ ਵੱਜ ਜਾਂਦੇ ਨੇ, ਅੱਠ ਵੱਜ ਜਾਂਦੇ ਨੇ, ਠੀਕ ਹੈ। ਸਾਡੀਆਂ ਕੁੜੀਆਂ ਕੱਲੀਆਂ ਘਰੇ ਹੁੰਦੀਆਂ ਨੇ ਤੇ ਨਸ਼ੇ ਆਉਂਦੇ ਨਹੀਂ ਵਾਧੂ। ਅਹ ਸਵੇਰ ਤੋਂ ਲੈ ਤੇ ਛੇ ਵਜੇ ਤੋਂ ਲੈ ਤੇ ਬਾਰਾਂ ਇੱਕ ਵਜੇ ਤੱਕ ਆਉਂਦੇ ਨੇ। ਸਾਨੂੰ ਰਾਤ ਨੂੰ ਨੀਂਦਰ ਨਹੀਂ ਆਉਂਦੀ ਤੇ ਅਸੀਂ ਨਾ ਲਵੀਦਾ ਤੇ ਅੱਗੋਂ ਬਕਵਾਸ ਬੋਲਦੇ ਨੇ ਤੇ ਗਾਲਾਂ ਦਿੰਦੇ ਨੇ, ਧੀਆਂ ਦੀਆਂ ਗਾਲਾਂ ਕੱਢਦੇ ਨੇ। ਤੇ ਜੇ ਸਾਡੀ ਨਾ ਕਾਰਵਾਈ ਹੋਈ, ਫਿਰ ਅਸੀਂ ਆਦਾ ਜਾਂ ਤੇ ਸਰਪੰਚ ਨੂੰ ਕਹਾਂ ਰੋਡ ਤੇ ਤੇ ਜਾਂ ਤੇ ਅਸੀਂ ਆ ਧਰਨੇ ਲਾਣੇ ਆ।
ਠੀਕ ਹੈ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਮੋਹਰ ਸਿੰਘ ਵਾਲਾ।
ਜੀ। ਹਾਂ ਵੀਰ ਜੀ।
ਮੈਂ ਪਹਿਲਾਂ ਪਹਿਲਾਂ ਪ੍ਰੈਗਾ ਆਪ ਪਹਿਲਾਂ ਖਾਂਦਾ ਰਿਹਾ ਇਹਨਾਂ ਕੋਲ ਲੈ ਕੇ, ਬਲਦੇਵ ਵਰਾ ਕੋਲੋਂ ਤੇ ਮੋਟਾ ਵਰਾ ਕੋਲੋਂ।
ਅੱਛਾ।
ਤੇ ਮੈਂ ਬਿਮਾਰ ਬਹੁਤ ਹੋ ਗਿਆ ਸੀਗਾ ਤੇ ਮੇਰੇ ਮੰਮੀ ਡੈਡੀ ਵਰਾ ਇਲਾਜ ਬਹੁਤ ਕਰਾਇਆ ਸੀਗਾ, ਪਰ ਹਾਲੇ ਨਹੀਂ ਠੀਕ ਹੋਇਆ ਪ੍ਰੈਗਾ ਕ- ਕਾਰਨ ਖਾ ਖਾ ਕੇ।
ਤੇ ਇਹਨਾਂ ਕੋਲ ਲੈਂਦੇ ਰਹੇ?
ਹਾਂਜੀ।
ਹੁਣ ਛੱਡ ਗਏ?
ਹਾਂਜੀ, ਹੁਣ ਛੱਡੀਂਦੇ ਨਹੀਂ ਗੇ। ਛੱਡਣ ਦੀ ਤਾਂ ਬਹੁਤ ਕੋਸ਼ਿਸ਼ ਕਰੀਦਾ, ਪਰ ਨਹੀਂ ਛੱਡੀਂਦੇ।
ਕਿੰਨੀ ਉਮਰ ਹੋ ਗਈ ਹੈ?
ਉਮਰ ਆਪਣੀ ਹੈਗੀ ਹੈ ਸਤਾਰਾਂ ਸਾਲ।
ਸਤਾਰਾਂ। ਪੜ੍ਹਾਈ ਕੀਤੀ ਹੈ ਕਦੇ?
ਹਾਂਜੀ। ਪੜ੍ਹਾਈ ਕੀਤੀ ਹੋਈ ਆ।
ਕਿੰਨੀ ਉਮਰ ਪੜ੍ਹੀ?
ਪਲੱਸ ਟੂ ਕੀਤੀ ਹੋਈ ਆ।
ਤੇ ਪ੍ਰੈਗੇ ਦੇ ਆਦਤ ਤੁਹਾਨੂੰ ਕਿਵੇਂ ਕਿੱਦਾਂ ਪਈ?
ਇਹ ਲੱਗ ਗਈ ਸੀ, ਇਹਨਾਂ ਖਵਾ ਦਿੱਤਾ ਸੀਗਾ।
ਅੱਛਾ।
ਤੇ ਉਦੋਂ ਬਾਅਦ ਫਿਰ ਛੁੱਟੇ ਨਹੀਂ ਗਏ।
ਕਿੰਨੇ ਖਾਂਦੇ ਰਹੇ ਦਿਨ 'ਚ?
ਦਿਨ ਚ ਪੱਤਾ ਪੱਤਾ, ਡੇਢ ਡੇਢ ਪੱਤਾ।
ਇੱਕ ਪੱਤਾ ਖਾ ਜਾਂਦੇ?
ਹਾਂਜੀ।
ਮਤਲਬ ਦਸ ਕੈਪਸੂਲ, ਦਸ ਪੰਦਰਾਂ।
ਹਾਂਜੀ। ਹਾਂਜੀ।
ਹੁਣ ਛੱਡ ਚੁੱਕੇ ਹੋ?
ਹੁਣ ਇੱਕ ਅੱਧਾ ਖਾ ਲਈਦਾ।
ਹੁਣ ਕਿੱਥੋਂ ਲੈ ਕੇ ਖਾਂਦੇ?
ਹੁਣ ਇਹ- ਇਹਨਾਂ ਕੋਲ ਇਹਨਾਂ ਤੋਂ ਹੁਣ ਇੱਕ ਵਾਰੀ ਬੰਦ ਕੀਤੇ ਹੋਏ ਆ ਵੀ ਇਹਨਾਂ ਵੀ ਕਿਹਾ ਸੀਗਾ ਵੀ ਮੇਰੇ ਤੋਂ ਸਾਡੇ ਤਰਖਾਹ ਲਾਈ ਹੋਈ ਆ ਤੇ ਇਸ ਕਾਰਨ ਇਹਨਾਂ ਇੱਕ ਵਾਰੀ ਬੰਦ ਕੀਤੇ ਸੀਗੇ, ਪਰ ਹੌਲੀ ਹੌਲੀ ਰਾ- ਰਾਤ ਨੂੰ ਵੇਚਦੇ ਆ, ਚੋਰੀ ਵੇਚਦੇ ਆ ਪਰ। ਹਾਂਜੀ ਹਾਂਜੀ।
ਰਾਤ ਨੂੰ ਵੇਚ? ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ, ਪਿੰਡ ਮੋਹਰ ਸਿੰਘ ਵਾਲਾ।
ਜੀ।
ਮੈਂ ਪ੍ਰੈਗੇ ਇਹਨਾਂ ਕੋਲ ਲੈ ਕੇ ਖਾਂਦਾ ਰਿਹਾ, ਠੀਕ ਹੈ, ਤੇ ਮੈਂ ਛੱਡਣਾ ਚਾਹੁੰਦਾ, ਮੇਰਾ ਘਰ ਉੱਜੜ ਗਿਆ ਹੈ, ਮੈਂ ਹੁਣ ਛੱਡਣਾ ਚਾਹੁੰਦਾ ਆ ਤੇ ਮੈਂ ਇਹਨਾਂ ਨੂੰ ਫੜਵਾਉਣਾ ਵੀ ਚਾਹੁੰਦਾ ਹੈ।
ਕਿੰਨਾ ਕੁ ਪ੍ਰੈਗਲ ਕੈਪਸੂਲ ਲੈਂਦਾ ਰਿਹਾ?
ਮੈਂ ਇਹਨਾਂ ਕੋਲ ਲੈਂਦਾ ਰਿਹਾ ਬਲਦੇਵ ਸਿੰਘ ਕੋਲੋਂ ਤੇ ਉਹਦੀ ਵਾਈਫ ਮੋਨਿਕਾ ਕੋਲੋਂ।
ਅੱਛਾ ਜੀ। ਕਿੰਨਾ ਚਿਰ ਖਾਧਾ ਕੈਪਸੂਲ?
ਤੇ ਮੈਂ ਹੋ ਗਿਆ ਘੱਟ ਘੱਟ ਸਾਲ।
ਸਾਲ ਹੋ ਗਿਆ ਖਾਂਦੇ ਨੂੰ।
ਹਾਂਜੀ।
ਇਹਨਾਂ ਕੋਲ ਲੈਂਦੇ ਰਹੇ ਹੋ?
ਹਾਂਜੀ।
ਹੋਰ ਤਾਂ ਹੋਰ ਤਾਂ ਨਸ਼ਾ ਵੇਚਦੇ?
ਹੋਰ ਵੀ ਵੇਚਦੇ ਨੇ।
ਅੱਛਾ।
ਹਾਂਜੀ।
ਠੀਕ। ਮਤਲਬ ਤੁਸੀਂ ਇਹਨਾਂ ਕੋਲ ਲੈ ਕੇ ਪ੍ਰੈਗਾ ਕੈਪਸੂਲ ਖਾਂਦੇ ਰਹੇ?
ਹਾਂਜੀ, ਹੁਣ ਮੈਂ ਛੱਡਣਾ ਚਾਹੁੰਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੰਗਤ ਸਿੰਘ ਜੀ।
ਕਿਹੜਾ ਪਿੰਡ ਆ?
ਮੋਹਰ ਸਿੰਘ ਵਾਲਾ ਜੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਪਿੰਡ?
ਸਰ ਜੀ, ਗੱਲ ਹੋਈ ਹੈ ਜੀ, ਇਹਨਾਂ ਨਸ਼ੇ ਪਰ ਕਹੀ ਗਏ ਵੀ ਨਾ ਵੇਚੋ ਤੁਸੀਂ, ਤੇ ਇਹ ਕਹਿੰਦੇ ਵੀ ਅਸੀਂ ਨਸ਼ਾ ਵੇਚ ਨਹੀਂ ਵੇਚਣਾ ਹੈ। ਰਹਿ ਕੇ ਵੇਚਦੇ ਜੀ। ਅਸੀਂ ਕਈ ਵਾਰ ਰੋਕਿਆ ਵੀ ਸਾਡੇ ਨਸ਼ੇ ਨਸ਼ੇ ਗਲੀ ਚ ਕਰ ਦੋ ਬੰਦ, ਵੀ ਨਸ਼ੇ ਗਲੀ ਚ ਨਹੀਂ ਵਿਕਣਾ ਚਾਹੀਦਾ, ਕਿਉਂ ਸਾਡੇ ਜਵਾਕ ਜੱਲਾ ਜਵਾਨ ਹੈਗੇ ਨੇ, ਕੱਲ ਨੂੰ ਸਾਡੇ ਜਵਾਨ ਵੀ ਜਵਾਕ ਲੱਗ ਸਕਦੇ ਆ। ਇਸ ਕਾਰਨ ਜੀ ਇਹ ਰੁਕਦੇ ਨਹੀਂ ਤੇ ਇਹ ਕਹਿੰਦੇ ਵੀ ਅਸੀਂ ਵੇਚਾਂ ਤੇ ਸਾਨੂੰ ਕੋਈ ਨਹੀਂ ਰੋਕ ਸਕਦਾ। ਬਕਵਾਸ ਅੱਗੋਂ ਬੋਲਦੇ ਜੀ।
ਲੜਾਈ ਝਗੜਾ ਕਰਦੇ ਆ?
ਹਾਂਜੀ, ਲੜਾਈ ਝਗੜਾ ਕਰਦੇ।
ਕੀ ਨਾਮ ਉਹਨਾਂ ਦਾ?
ਮੋਹਨਕਾ ਰਾਣੀ ਜੀ, ਇੱਕ ਬਲਦੇਵ ਸਿੰਘ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸੁਰਿੰਦਰ ਸਿੰਘ ਜੀ।
ਅੱਛਾ ਜੀ, ਕੀ ਗੱਲਬਾਤ ਹੋਈ ਸੀ ਤੁਹਾਡੇ ਪਿੰਡ?
ਸਰ, ਮੈਂ ਭੱਠੇ ਤੋਂ ਆਇਆ ਤੇ ਪਰਿਵਾਰ ਕਹਿੰਦੇ ਨੇ ਜਾਂ ਦੁਕਾਨ ਤੋਂ ਸਬਜ਼ੀ ਲੈ ਕੇ ਆ।
ਜੀ।
ਮੈਂ ਸਬਜ਼ੀ ਲੈਣ ਚੱਲਿਆ ਸੀ ਤੇ ਵਾਪਸੀ ਆਇਆ ਤੇ ਦੋ ਜਣ ਤਾਂ ਮੇਰੇ ਗਲ ਪੈ ਗਿਆ। ਪਤਾ ਨਹੀਂ ਪਿੱਛੋਂ ਇਹਨਾਂ ਕੇ ਇਹਨਾਂ ਦਾ ਦੇਵਰ ਲੱਗਦਾ ਕਿ ਕੀ ਲੱਗਦਾ ਕੁੜੀ ਦਾ, ਉਹਨੇ ਪਿੱਛੋਂ ਪਤਾ ਨਹੀਂ ਮੈਨੂੰ ਕੀ ਜ਼ੋਰ ਦੀ ਮਾਰਿਆ ਹੈ ਤੇ ਮੈਂ ਤਾਂ ਉੱਥੇ ਹੀ ਡਿੱਗ ਪਿਆ।
ਹੂੰ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਹੋਇਆ ਤੇ ਕੀ ਨਹੀਂ।
ਫਿਰ ਇਹ ਕਿਸ ਕਾਰਨ ਗੱਲ ਪਏ ਆ?
ਇਹ ਸਿਰਫ ਨਸ਼ੇ ਕਾਰਨ। ਇਹਨੂੰ ਕਹਿੰਦੇ ਸੀ ਵੀ ਨਸ਼ਾ ਤੁਸੀਂ ਨਾ ਸਾਡੇ ਅ, ਗਲੀ ਮੁਹੱਲੇ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਵਿਕਦਾ ਹੈ, ਇੱਕੋ ਇਹੋ ਘਰ ਵੇਚਦਾ ਹੈ। ਇਹਨਾਂ ਨੂੰ ਬੱਚਿਆਂ ਬਾਰੇ ਕਹਿੰਦੇ ਸੀ ਵੀ ਬੱਚਿਆਂ ਨੂੰ ਤੁਸੀਂ ਵੀ ਨਸ਼ੇ ਬਾਰੇ ਲਾ ਰਹੇ ਤੇ ਜਵਾਨ ਕੁੜੀਆਂ ਹੈਗੀਆਂ ਨੇ, ਕਈ ਅਮਲੀ ਆਉਂਦੇ ਨੇ ਤੇ ਵੀ ਇਸ ਕਰਕੇ ਅਸੀਂ ਕਹਿੰਦੇ ਤੁਹਾਨੂੰ ਧਮਕੀਆਂ ਦਿੰਦੇ ਸੀ ਵੀ ਤੁਸੀਂ ਸਾ- ਕਿਉਂ ਕਹਿੰਦੇ ਦੇ। ਅਸੀਂ ਕਹਿੰਦੇ ਮੋਟਰਸਾਈਕਲ ਵੀ ਅੱਗੇ ਪਿੱਛੇ ਠੱਲੋ ਜਾਂ ਇੱਥੇ ਨਾ ਠੱਲੋ।
ਰਾਤ ਬਾਰਾਂ ਬਾਰਾਂ ਵੱਜ ਜਾਂਦੇ ਨੇ।
ਅੱਗੋਂ ਸਾਨੂੰ ਧਮਕੀਆਂ ਦਿੰਦੇ ਸੀ। ਰਾਤ ਦੇ ਬਾਰਾਂ ਵਜੇ, ਇੱਕ ਵਜੇ ਤੱਕ ਆਉਂਦੇ ਰਹਿੰਦੇ, ਸਵੇਰੇ ਛੇ ਵਜੇ ਤੱਕ। ਤਾਂ ਵੀ ਬਹੁਤ ਸਾਨੂੰ ਪਰੇਸ਼ਾਨ ਕਰਦੇ ਸੀ। ਅਜੇ ਵੀ ਧਮਕੀਆਂ ਦਿੰਦੀ ਏ। ਅਜੇ ਵੀ ਕਹਿੰਦੇ ਨੇ ਵੀ ਜਿੰਨਾ ਤੁਸੀਂ ਜ਼ੋਰ ਲਾਣਾ ਤੇ ਲਾ ਲਓ, ਇੱਥੇ ਤੁਸੀਂ ਸਾਡਾ ਕੁਛ ਨਹੀਂ ਕਰ ਸਕਦੇ।
ਕੌਣ ਧਮਕੀ ਦੇ ਰਿਹਾ?
ਇਹ ਬਲਦੇਵ ਸਿੰਘ ਤੇ ਮੋਨਕਾ ਰਾਣੀ ਤੇ ਸੰਦੀਪ ਸਿੰਘ। ਹਾਂਜੀ।